ਦੇਖੋ, ਜਦੋਂ ਰਾਜਸੀ ਲੋਕ ਹੁੰਦੇ ਆ, ਜੇ ਉਹ ਲੋਕਾਂ ਦਾ ਕਥਿਤ ਰੂਪ ਵਿੱਚ ਮਨੋਬਲ ਇਸ ਤਰੀਕੇ ਨਾਲ ਨਾ ਚੁੱਕਣ, ਉਹ ਕਹਿੰਦੇ ਜਲੰਧਰ ਪੱਛਮੀ ਜਿਹਨੂੰ ਵੈਸਟ ਕਹਿੰਦੇ ਆਪਾਂ, ਉਹਨੂੰ ਬੈਸਟ ਸੀਟ ਬਣਾ ਕੇ ਦਿਖਾਵਾਂਗੇ। ਚਾਲੀ ਦਿਨਾਂ ਦੇ ਵਿੱਚ ਕੋਈ ਜਾਦੂ ਦੀ ਛੜੀ ਚੱਲੀ ਆ ਉੱਥੇ, ਅਲਾਦੀਨ ਦਾ ਚਿਰਾਗ ਵਾਪਰਿਆ? ਇਹ ਸਵਾਲ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਡੇ ਮੁੱਖ ਮੰਤਰੀ ਸਾਹਿਬ ਤੇ ਹੋਰਾਂ ਦੇ ਉੱਤੇ ਚੁੱਕਦੇ ਆ। ਦੋ ਅਹਿਮ ਪਹਿਲੂਆਂ ਨੂੰ ਨਕਾਰਾਤਮਕ ਵਿੱਚ ਉਜਾੜ ਦਿੱਤਾ। ਨੈਤਿਕ ਮਾਪਦੰਡਾਂ ਨਾਲ ਆਪਣੀ ਪਾਰੀ ਦੀ ਸ਼ੁਰੂਆਤ ਕਰਨ ਵਾਲੇ ਇਹ ਜਿੱਤ ਗਏ। ਪਾਰਟੀ ਵਿਦ ਡਿਫਰੈਂਸ ਕੱਟੜ ਇਮਾਨਦਾਰ, ਇਮਾਨਦਾਰੀ ਵਕਾਰ ਗੁਆ ਬੈਠੇ ਨੇ ਤੇ ਆਮ ਲੋਕਾਂ ਵਾਂਗ ਇਹਨਾਂ ਨੇ ਜਲੰਧਰ ਪੱਛਮੀ ਦੀ ਸੀਟ ਹਾਈਜੈਕ ਕੀਤੀ ਹੈ। ਸਰਕਾਰ ਪਤਾ ਨਹੀਂ ਕਿਸ ਤਰ੍ਹਾਂ ਦੇ ਫੈਸਲੇ ਕਰਦੀ ਹੈ, ਬੜਾ ਅਜੀਬ ਕਿਸਮ ਦੀ ਗੱਲ ਹੈ। ਪੰਜ ਮਹੀਨੇ ਅੱਜ ਪੂਰੇ ਹੋ ਗਏ, ਤੁਹਾਨੂੰ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਕਿਹਾ ਕਿ ਰਸਤੇ ਖੋਲ੍ਹੋ। ਤੁਸੀਂ ਚੁਣੌਤੀ ਦੇਤੀ ਸੁਪਰੀਮ ਕੋਰਟ ਦੇ ਵਿੱਚ, ਤੇ ਜਿਹੜੀ ਸੁਪਰੀਮ ਕੋਰਟ ਪਹਿਲਾਂ ਕਹਿ ਚੁੱਕੀ ਆ, ਤੁਹਾਨੂੰ ਕਿਹਨੇ ਅਧਿਕਾਰ ਦੇਤਾ ਰਸਤੇ ਬੰਦ ਕਰਨ ਦਾ? ਸਾਡੇ ਇੱਥੇ ਪਤਾ ਨਹੀਂ ਇਹ ਕਿੰਨੀਆਂ ਕਿ ਜਥੇਬੰਦੀਆਂ ਪੈਦਾ ਹੋ ਗਈਆਂ, ਉਹਦੇ ਚੋਂ ਇਹ ਵੀ ਨਹੀਂ ਪਤਾ ਲੱਗਦਾ ਅਸਲ ਕੌਣ ਹੈ ਤੇ ਉਹਦਾ ਸਿੱਕੇ ਦਾ ਦੂਜਾ ਪਾਸਾ ਕੌਣ ਹੈ। ਪਤਾ ਲੱਗਦਾ ਬਾਅਦ ਦੇ ਵਿੱਚ ਕਈ ਇਸ ਤਰ੍ਹਾਂ ਦੇ ਗੈਰ ਅਖਲਾਕੀ ਕੰਮ ਇਹਨਾਂ ਬਾਣਿਆਂ ਦੇ ਵਿੱਚ ਲੋਕ ਕਰਦੇ ਆ ਔਰ ਅਸਲੀਅਤ ਨੂੰ ਬਦਨਾਮ ਕਰਦੇ ਆ। ਜੇ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਤੇ ਬਾਹਰ ਨਿਕਲਣ ਤੋਂ ਪਹਿਲਾਂ ਹੀ ਸੀਬੀਆਈ ਦਾ ਕੇਸ ਆ ਜਾਂਦਾ ਤਾਂ ਇਹ ਚੀਕਾਂ ਮਾਰਦੇ ਆ। ਤੇ ਸੁਖਪਾਲ ਸਿੰਘ ਖਹਿਰਾ ਕਹਿੰਦਾ, ਜਦੋਂ ਮੈਨੂੰ ਜ਼ਮਾਨਤ ਮਿਲੀ, ਨਾਭਾ ਜੇਲ੍ਹ ਦੇ ਬਾਹਰਲੇ ਪਾਸੇ ਕਪੂਰਥਲੇ ਦੀ ਪੁਲਿਸ ਫੇਰ ਗ੍ਰਿਫਤਾਰ ਕਰਨ ਆ ਗਈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon। ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਅੱਜ ਜਲੰਧਰ ਚੋਣਾਂ ਦੇ ਵਿੱਚ ਜਿੱਥੇ ਸ਼ਾਨਦਾਰ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਟਵੀਟ ਕਰਕੇ ਵਧਾਈ ਦਿੱਤੀ ਗਈ ਹੈ ਤੇ ਉਹਨੇ ਕਿਹਾ ਕਿ ਹੁਣ ਅਸੀਂ ਜਲੰਧਰ ਵੈਸਟ ਨੂੰ ਬੈਸਟ ਬਣਾ ਕੇ ਦਿਖਾਵਾਂਗੇ ਜੀ।
ਦੇਖੋ, ਜਦੋਂ ਰਾਜਸੀ ਲੋਕ ਹੁੰਦੇ ਆ, ਜੇ ਉਹ ਲੋਕਾਂ ਦਾ ਕਥਿਤ ਰੂਪ ਵਿੱਚ ਮਨੋਬਲ ਇਸ ਤਰੀਕੇ ਨਾਲ ਨਾ ਚੁੱਕਣ, ਉਹ ਕਹਿੰਦੇ ਜਲੰਧਰ ਪੱਛਮੀ, ਜਿਹਨੂੰ ਵੈਸਟ ਕਹਿੰਦੇ ਆਪਾਂ, ਉਹਨੂੰ ਬੈਸਟ ਸੀਟ ਬਣਾ ਕੇ ਦਿਖਾਵਾਂਗੇ। ਤੁਸੀਂ ਤਾਂ ਪੂਰੇ ਪੰਜਾਬ ਨੂੰ ਬੈਸਟ ਬਣਾਉਣਾ ਸੀ, ਪਰ ਪੈਰ ਪੈਰ ਦੇ ਉੱਤੇ ਤੁਹਾਡੇ ਯੂ ਟਰਨ ਕਿਉਂ ਵੱਜਦੇ ਹੈ? ਚੰਗੀ ਗੱਲ ਹੈ, ਤੁਸੀਂ ਇਹ ਪੰਜਾਬ ਦਾ ਹਿੱਸਾ ਹੈ ਤੇ ਮੁੱਖ ਮੰਤਰੀ ਉੱਥੇ ਬੈਠੇ ਰਹਿਣ। ਇਹ ਤਾਂ ਐਂ ਦਿਖਾਤਾ ਵੀ ਜਿਵੇਂ ਬਹੁਤ ਵੱਡੀ ਜੰਗ ਸੀ। ਇਸ ਗੱਲ ਦੀ ਕਿਉਂਕਿ ਜਿੱਤ ਕੀਤੀ ਹੈ, ਮੁੱਖ ਮੰਤਰੀ ਸਾਹਿਬ ਨੂੰ ਆਪਾਂ ਵੀ ਵਧਾਈ ਦੇ ਦਿੰਦੇ ਹਾਂ। ਇੱਕ ਚੀਜ਼ ਜ਼ਰੂਰ ਹੈ, ਜਿਹੜੀ ਚੁਣੌਤੀ ਮੁੱਖ ਮੰਤਰੀ ਨੇ ਦਿੱਲੀ ਵਾਲਿਆਂ ਨੂੰ ਦਿੱਤੀ, ਉੱਥੋਂ ਕਈ ਅਹਿਲਕਾਰ ਤੌਰ ਤੇ ਸੀ ਕਿ ਤੁਸੀਂ ਆਹ ਚੋਣ ਲੜੂਗਾ, ਆਹ ਲੜਾਊਗਾ, ਆਹ ਲੜਾਊਗਾ, ਤੇ ਮੁੱਖ ਮੰਤਰੀ ਨੇ ਉਹ ਗੁਰਦਾਸ ਮਾਨ ਸਾਹਿਬ ਦਾ ਇੱਕ ਗੀਤ ਹੈ ਨਾ, ਜਿਨ੍ਹਾਂ ਦੇ ਪਿੱਛੇ ਤੂੰ ਫਿਰਦਾ ਸਾਡੀ ਜੁੱਤੀ ਦੀਆਂ ਨੋਕਾਂ ਨੇ। ਇਹ ਜਿਹੜੇ ਉੱਥੋਂ ਅਹਿਲਕਾਰ ਆਏ, ਨਾ ਇਹਨਾਂ ਨੂੰ ਪੰਜਾਬ ਦਾ ਸੱਭਿਆਚਾਰ ਪਤਾ ਨਾ ਕੋਈ ਹੋਰ। ਤੁਸੀਂ ਪੰਜਾਬ ਨੂੰ ਮੱਤ ਦੇਣ ਆਏ ਹੋ, ਆਪ ਤੁਸੀਂ ਦਿੱਲੀ ਦੇ ਵਿੱਚ ਜਿਹੜੀਆਂ ਚਾਰ ਸੀਟਾਂ ਲੋਕ ਸਭਾ ਦੀਆਂ ਸੀ ਸਾਰੀਆਂ ਹਾਰ ਗਏ। ਤੁਹਾਡੇ ਕੋਲੇ ਹਰਿਆਣੇ ਦੇ ਵਿੱਚ ਇੱਕ ਸੀਟ ਆਈ ਲੋਕ ਸਭਾ ਦੀ, ਉਹ ਵੀ ਹਾਰ ਗਏ। ਤੇ ਜਿੱਤਿਆ ਕੀ ਹੈ? ਤਿੰਨ ਪੰਜਾਬ ਦੀਆਂ, ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਅਗਵਾਈ ਵਿੱਚ ਲੜੀਆਂ ਗਈਆਂ। ਸੁਪਨਾ ਤੇਰਾਂ ਜ਼ੀਰੋ ਦਾ ਸੀ, ਪਰ ਫੇਰ ਵੀ ਇੱਥੇ ਤਿੰਨ ਤਾਂ ਜਿੱਤ ਲਈਆਂ ਨਾ, ਤੇ ਦਿੱਲੀ ਦੇ ਵਿੱਚ ਤਾਂ ਤੁਹਾਡੇ ਕੋਲ ਇੱਕ ਵੀ ਨਾ ਜਿੱਤੀ ਗਈ। ਸੋ ਜਲੰਧਰ ਪੱਛਮੀ ਦੇ ਵਿੱਚ ਮੇਰਾ ਖਿਆਲ ਹੈ ਕਿ ਜਿੱਤ ਪ੍ਰਾਪਤ ਹੋਈ ਹੈ। ਐਲਾਨ ਵੀ ਕਰਤਾ ਕਿ ਇਹਨਾਂ ਨੂੰ ਮੰਤਰੀ ਮੰਡਲ ਵਿੱਚ ਲਿਆ ਜਾਵੇਗਾ, ਚੰਗੀ ਗੱਲ ਹੈ। Mohinder Bhagat ਹੋਰੀ ਪੁਰਾਣੇ ਪਰਿਵਾਰ ਹੈ, ਇਹਨਾਂ ਦੇ ਪਿਤਾ ਜੀ ਸਰਦਾਰ ਸ਼੍ਰੀ ਚੁੰਨੀ ਲਾਲ ਭਗਤ ਉਹ ਵਜ਼ੀਰ ਰਹੇ ਨੇ। ਇਹਨਾਂ ਦਾ ਸਨਅਤ ਦਾ ਕਾਰੋਬਾਰ ਹੈ, ਚਮੜੇ ਦਾ ਕਾਰੋਬਾਰ ਹੈ, ਭਾਈਚਾਰਾ ਵੀ ਕਾਫੀ ਹੈ, ਪਰ ਵੋਟਾਂ ਚੁਰੰਜਾ ਪਰਸੈਂਟ ਪੈਣਾ ਇਸ ਗੱਲ ਦਾ ਵੱਲ ਇਸ਼ਾਰਾ ਕਰਦਾ ਕਿ ਲੋਕਾਂ ਦਾ ਲੋਕਤੰਤਰ ਪ੍ਰਣਾਲੀ ਦੇ ਵਿੱਚੋਂ ਭਰੋਸਾ ਉੱਠ ਗਿਆ। ਗਲੀ ਗਲੀ ਦੇ ਵਿੱਚ ਇਹਨਾਂ ਦੇ ਐਮ ਐਲ ਏ, ਇਹਨਾਂ ਦੇ ਹੋਰ ਦੂਜਾ ਤੀਜਾ, ਜਿਹੜਾ ਕੁਝ ਉੱਥੇ ਵਾਪਰਿਆ ਉਹ ਕੱਲੇ ਕੱਲੇ ਨੂੰ ਪਤਾ ਹੈ। ਜੇ ਬਹੁਤ ਸਾਰੀਆਂ ਵਿਰੋਧੀ ਪਾਰਟੀਆਂ ਇਹ ਕਹਿੰਦੀਆਂ ਨੇ, ਅਕਾਲੀ ਦਲ ਤੇ ਦੋਸ਼ ਲਾਉਂਦੀਆਂ ਨੇ ਕਿ ਬਠਿੰਡੇ ਦੀ ਸੀਟ ਜਿਵੇਂ ਤੁਸੀਂ ਜਿੱਤੀ ਹੈ ਤੇ ਦਸ ਤੇ ਜ਼ਮਾਨਤਾਂ ਜ਼ਬਤ ਹੋਈਆਂ ਨੇ, ਲੋਕਾਂ ਨੂੰ ਪਤਾ ਹੈ। ਇਹੋ ਚੀਜ਼ ਇੱਥੇ ਆ ਕੇ ਆ ਕਿ ਲੋਕ ਬਹੁਤੇ ਗਏ ਨਹੀਂ। ਸੋ ਹੁਣ ਜਿਹੜਾ ਕੁਝ ਜਲੰਧਰ ਦੇ ਵਿੱਚ ਹੋਇਆ, ਇਹ ਵੀ ਪਤਾ ਲੱਗੇਗਾ ਕਿ ਕੀ ਭਵਿੱਖ ਦੇ ਵਿੱਚ ਇਹ ਬਰਕਰਾਰ ਰਹਿੰਦਾ। ਚਾਰ ਚੋਣਾਂ ਵਿਧਾਨ ਸਭਾ ਦੀਆਂ ਹੋਰ ਆ ਰਹੀਆਂ ਨੇ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ। ਕੀ ਇਹ ਜਿਹੜਾ ਕੁਝ ਇੱਥੇ ਹੋਇਆ ਇਹਨਾਂ ਚਾਰ ਸੀਟਾਂ ਤੇ ਵੀ ਹੋਵੇਗਾ? ਜਿਮਨੀ ਚੋਣਾਂ ਆਮ ਤੌਰ ਤੇ ਜਿਹੜੀਆਂ ਨੇ ਉਹ ਸਰਕਾਰਾਂ ਦੀਆਂ ਹੁੰਦੀਆਂ ਨੇ। ਇੱਥੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਤੀ ਹੈ, ਨਾ ਕਿ ਆਮ ਆਦਮੀ ਪਾਰਟੀ। ਹਿਮਾਚਲ ਦੇ ਵਿੱਚ ਤਿੰਨ ਸੀਟਾਂ ਤੇ ਚੋਣ ਹੋਈ, ਇੱਕ ਬੀਜੇਪੀ ਤੇ ਦੋ ਹਾਕਮ ਧਿਰ ਸੁਖਵਿੰਦਰ ਸੁੱਖੂ ਜਿੱਤ ਗਏ। ਉਹਨਾਂ ਦੀ ਧਰਮ ਪਤਨੀ ਵੀ ਬਾਨਵੇਂ ਸੌ ਵੋਟਾਂ ਤੇ ਜਿੱਤੀ ਹੈ। ਤੇ ਜਿਹੜੀ ਹਮੀਰਪੁਰ ਦੀ ਇੱਕ ਸੀਟ ਬੀਜੇਪੀ ਨੇ ਜਿੱਤੀ ਹੈ, ਉਹ ਪੰਦਰਾਂ ਸੌ ਤੇ ਜਿੱਤੀ ਹੈ। ਸੋ ਮਿਸਟਰ ਸ਼ਰਮਾ, ਆਸ਼ੀਸ਼ ਸ਼ਰਮਾ ਉੱਥੋਂ ਜਿੱਤੇ ਨੇ। ਉਧਰੋਂ ਪੱਛਮੀ ਬੰਗਾਲ ਦੇ ਵਿੱਚ ਵੀ ਚਾਰ ਸੀਟਾਂ ਤੇ ਸੀ, ਦੋ ਟੀਐਮਸੀ ਜਿੱਤ ਗਈ ਸੀ, ਦੋ ਤੇ ਅੱਗੇ ਚੱਲ ਪਈ ਸੀ। ਬਿਹਾਰ, ਉੱਤਰਾਖੰਡ, ਹੋਰ ਤਮਾਮ ਥਾਵਾਂ ਤੇ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਇੰਡੀਆ ਬਨਾਮ ਐਨਡੀਏ, ਐਨਡੀਏ ਨੂੰ ਕੋਈ ਬਹੁਤਾ ਵੱਡਾ ਰਿਸਪੌਂਸ ਨਹੀਂ ਮਿਲਿਆ। ਲੋਕਾਂ ਨੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਕੋਈ ਬਹੁਤਾ ਨਹੀਂ ਹੈ। ਸੋ ਭਾਵੇਂ ਸਰਕਾਰ ਕੇਂਦਰ ਦੇ ਵਿੱਚ ਬਣਾ ਲਈ, ਪਰ ਸਰਕਾਰ ਬਣਾਉਣ ਤੋਂ ਬਾਅਦ ਇਹਨਾਂ ਚੋਣਾਂ ਦੇ ਵਿੱਚ ਇੰਡੀਆ ਨੂੰ ਬਹੁਮਤ ਮਿਲਿਆ, ਬਹੁਤੀਆਂ ਸੀਟਾਂ ਉਹ ਜਿੱਤ ਗਏ ਨੇ। ਐਨਡੀਏ ਨੂੰ ਕੋਈ ਬਹੁਤਾ ਕਹਿ ਸਕਦੇ ਆ ਕਿ ਜਿਹੜੇ ਜਿੱਤ ਵੱਲ ਨਹੀਂ ਗਏ, ਨਿਮਾਣ ਵੱਲ ਹੀ ਗਏ ਨੇ।
ਜੀ। ਸੋ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਲਗਾਤਾਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ, ਜਿੱਥੇ ਕਾਂਗਰਸ ਦਾ ਜੋ ਉਮੀਦਵਾਰ ਸੀ ਉਹ ਹਾਰ ਗਿਆ ਤਾਂ ਉਹਨਾਂ ਨੇ ਕਾਫੀ ਸਵਾਲ ਖੜੇ ਕੀਤੇ ਨੇ ਸਰਕਾਰ ਦੇ ਉੱਤੇ ਵੀ ਚਾਲੀ ਦਿਨ ਦੇ ਉੱਤੇ ਕੀ ਕੰਮ ਕਰਦਾ ਜਿੱਤ ਹੋਈ ਹੈ ਜੀ।
ਦੇਖੋ, ਜਿਹੜਾ ਸੁਖਪਾਲ ਸਿੰਘ ਖਹਿਰਾ ਉਹ ਕਹਿੰਦੇ ਚਾਲੀ ਦਿਨ ਪਹਿਲਾਂ ਜਿਹੜੀ ਪਾਰਟੀ ਇੱਥੋਂ ਪੰਦਰਾਂ ਹਜ਼ਾਰ ਵੋਟ ਹਾਸਲ ਕਰਦੀ ਹੈ, ਹੁਣ ਸੈਂਤੀ ਹਜ਼ਾਰ ਤੇ ਜਿੱਤ ਜਾਂਦੀ ਹੈ। ਅਜਿਹਾ ਕਿਹੜਾ ਜਾਦੂ ਚੱਲ ਗਿਆ, ਕਿਹੜਾ ਮੰਤਰ ਚੱਲ ਗਿਆ ਕਿ ਸਿਰਫ ਚਾਲੀ ਦਿਨਾਂ ਦੇ ਵਿੱਚ ਕੋਈ ਜਾਦੂ ਦੀ ਛੜੀ ਚੱਲੀ ਆ, ਉੱਥੇ ਅਲਾਦੀਨ ਦਾ ਚਿਰਾਗ ਵਾਪਰਿਆ? ਇਹ ਸਵਾਲ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਡੇ ਮੁੱਖ ਮੰਤਰੀ ਸਾਹਿਬ ਤੇ ਹੋਰਾਂ ਤੇ ਉੱਤੇ ਚੁੱਕਦੇ ਆ।
ਉਹ ਕਹਿੰਦੇ ਆ ਕਿ ਹੋ ਸਕਦਾ ਜਿਹੜਾ ਫੇਰ ਬਦਲ ਹੋਣਾ ਸੀ ਉਹ ਸ਼ਾਇਦ ਰੁਕ ਜੇ ਅਜੇ। ਉਹ ਕਹਿੰਦੇ ਸਰਕਾਰੀ ਮਸ਼ੀਨਰੀ ਦੀ ਕਥਿਤ ਦੁਰਵਰਤੋਂ, ਇਹ ਦੋਸ਼ ਆ ਉਹਨਾਂ ਦਾ। ਉਹ ਕਹਿੰਦੇ ਕਿ ਦੋ ਅਹਿਮ ਪਹਿਲੂਆਂ ਨੂੰ ਨਕਾਰਾਤਮਕ ਵਿੱਚ ਉਜਾੜ ਦਿੱਤਾ। ਨੈਤਿਕ ਮਾਪਦੰਡਾਂ ਨਾਲ ਆਪਣੀ ਪਾਰੀ ਦੀ ਸ਼ੁਰੂਆਤ ਕਰਨ ਵਾਲੇ ਇਹ ਜਿੱਤ ਗਏ। ਪਾਰਟੀ ਵਿਦ ਡਿਫਰੈਂਸ ਕੱਟੜ ਇਮਾਨਦਾਰ, ਇਮਾਨਦਾਰੀ ਵਕਾਰ ਗੁਆ ਬੈਠੇ ਨੇ ਤੇ ਆਮ ਲੋਕਾਂ ਵਾਂਗ ਇਹਨਾਂ ਨੇ ਜਲੰਧਰ ਪੱਛਮੀ ਦੀ ਸੀਟ ਹਾਈਜੈਕ ਕੀਤੀ ਹੈ। ਉਹ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਇਹ ਤਾਂ ਬਿਲਕੁਲ ਹੀ ਸੁੱਤਾ ਪਿਆ ਹੈ, ਭਰੋਸੇਯੋਗਤਾ ਗੁਆ ਚੁੱਕੇ ਨੇ। ਇਹਨਾਂ ਦਾ ਪੁਲਿਸ ਕਮਿਸ਼ਨਰ ਬਦਲਿਆ ਲੋਕ ਸਭਾ ਚੋਣਾਂ ਵੇਲੇ ਤੇ ਦੁਬਾਰਾ ਫੇਰ ਉਸ ਨੂੰ ਲਿਆ ਕੇ ਲਾਤਾ। ਉਹ ਕਹਿੰਦੇ ਉੱਥੇ ਸਰਕਾਰੀ ਮਸ਼ੀਨਰੀ ਇੱਕ ਪਾਰਟੀ ਦੀ ਪ੍ਰਚਾਰ, ਚੋਣ ਪ੍ਰਚਾਰ ਕਰ ਰਹੀ ਸੀ। ਠੀਕ ਹੈ Khaira ਸਾਹਿਬ, ਕਰ ਰਹੀ ਸੀ। ਇਸ ਤੋਂ ਪਹਿਲਾਂ ਕਿਹੜਾ ਕੋਈ ਨਵਾਂ ਸਿਸਟਮ ਵਾਪਰਦਾ, ਇਹੀ ਕੁਝ ਉਹ ਕਰਦੇ ਆ। ਭਾਵੇਂ ਕਾਂਗਰਸ ਲਾ ਲਓ, ਅਕਾਲੀ ਲਾ ਲਓ, ਉਨੱਤੀ ਵਾਰ ਉਪ ਚੋਣਾਂ ਹੋਈਆਂ ਤੇ ਵਿਰੋਧੀ ਚਾਰ ਵਾਰੀ ਜਿੱਤੇ ਸੀ। ਆਮ ਤੌਰ ਤੇ ਸਰਕਾਰ ਦੀਆਂ ਹੁੰਦੀਆਂ ਨੇ ਤੇ ਇਸੇ ਕਰਕੇ ਵਿਰੋਧੀ ਪਾਰਟੀਆਂ ਵੀ ਓਨਾ ਜ਼ੋਰ ਨਹੀਂ ਲਾਉਂਦੀਆਂ। ਤੇ ਦੂਜਾ, ਕਾਂਗਰਸ ਪਾਰਟੀ ਕੋਲ ਨੈਸ਼ਨਲ ਪੱਧਰ ਤੇ ਬਹੁਤ ਮੁੱਦੇ, ਇੱਥੇ ਉਹਨਾਂ ਨੇ ਕੋਈ ਕੌਮੀ ਪੱਧਰ ਦਾ ਮੁੱਦਾ ਜਿਵੇਂ ਨੀਟ ਦੀ ਪ੍ਰੀਖਿਆ ਦਾ ਘਪਲਾ, ਅਮਨ ਕਾਨੂੰਨ ਦਾ, ਇਹ ਸਾਰੀਆਂ ਚੀਜ਼ਾਂ ਨਜ਼ਰਅੰਦਾਜ਼ ਰਹੀਆਂ। ਇੱਕ ਗੱਲ ਹੋਰ ਜਿਹੜੀ ਇਸ ਤੋਂ ਵੀ ਕਿਤੇ ਵੱਡੀ ਹੈ, ਇਹ ਆਪਸ ਵਿੱਚ ਦੀ ਉਹ ਚੀਜ਼ਾਂ ਨੂੰ ਹੱਲ ਹੀ ਨਹੀਂ ਕਰ ਸਕੇ। ਤੇ ਲੋਕਾਂ ਦੇ ਵਿੱਚ ਵੀ ਇਹ ਹੈ, ਇੱਕ ਜਿਹੜਾ ਜਾ ਕੇ ਉੱਥੇ ਕਹਿ ਤਾ ਕਿ ਆਹ ਲਓ ਜੀ ਇਹਨੂੰ ਮੰਤਰੀ ਬਣਾਵਾਂਗੇ, ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਮੰਤਰੀ ਦਾ ਪੱਤਾ ਕੱਟਣ ਨੂੰ ਫਿਰਦੇ ਆ। ਤੀਜਾ, ਲੋਕਾਂ ਦੇ ਵਿੱਚ ਵੀ ਇਹ ਹੁੰਦਾ ਯਾਰ ਇਹ ਦੋ ਢਾਈ ਸਾਲ ਸਰਕਾਰ ਪਈ ਹੈ, ਜੇ ਦੂਜੇ ਨੂੰ ਜਿਤਾ ਵੀ ਦੇਵਾਂਗੇ ਤਾਂ ਉਹਦਾ ਫਾਇਦਾ ਕੀ ਹੋਊ। ਇਸ ਕਰਕੇ ਲੋਕ ਮੱਲੋ ਮੱਲੀ ਹਾਕਮ ਧਿਰ ਵੱਲ ਭੁਗਤ ਜਾਂਦੇ ਆ। ਮੇਰਾ ਖਿਆਲ ਜੇ ਇਹਦੇ ਵਿੱਚ ਕੋਈ ਬਦਲਾਅ ਲਿਆਂਦਾ ਜਾਵੇ ਕਿ ਜਿਹੜੀ ਹਾਕਮ ਧਿਰ ਹੈ ਉਹ ਨੋਮੀਨੇਟ ਹੀ ਕਰ ਲਿਆ ਕਰੇ, ਜਿਹੜੀ ਵੀ ਸੱਤਾ 'ਚ ਹੋਊਗੀ ਕਰ ਲਏਗੀ। ਇੰਨੇ ਦਿਨ ਲੋਕਾਂ ਦਾ ਕੰਮਕਾਰ ਠੱਪ ਕੀਤਾ ਔਰ ਸਰਕਾਰੀ ਮਸ਼ੀਨਰੀ, ਮੁੱਖ ਮੰਤਰੀ ਸਾਹਿਬ ਇੱਥੇ ਬੈਠੇ ਰਹੇ ਜਿਵੇਂ ਇਕੱਲਾ ਜਲੰਧਰ ਹੀ ਉਹਨਾਂ ਦਾ ਹਿੱਸਾ ਹੁੰਦਾ ਹੈ। ਔਰ ਤੁਹਾਡੀ ਕਾਰਗੁਜ਼ਾਰੀ ਆ ਸਤਾਈ ਆ ਰਹੀ ਆ, ਪਤਾ ਲੱਗ ਜੂਗੀ। ਜਿਹੜੀਆਂ ਗੱਲਾਂ ਦਾ ਤੁਸੀਂ ਦਾਅਵਾ ਕੀਤਾ, ਤਿੰਨ ਸੌ ਯੂਨਿਟ ਮੁਫਤ ਬਿਜਲੀ, ਮੁਫਤ ਪਾਣੀ, ਇਹਦਾ ਬਹੁਤਾ ਲੋਕਾਂ ਨੂੰ ਹੁਲਾਰਾ ਨਹੀਂ ਦਿੱਤਾ। ਉੱਥੇ ਜਿਹੜਾ ਇਹ ਚੁੰਨੀ ਲਾਲ ਭਗਤ ਦਾ ਪਰਿਵਾਰ ਹੈ, ਉਹਨਾਂ ਦਾ ਆਪ ਦਾ ਵੀ ਅਕਸ ਹੈ, ਭਗਤ ਪਰਿਵਾਰ ਦੀ ਵੋਟ ਕਾਫੀ ਹੈ, ਕਈ ਚੀਜ਼ਾਂ ਦਾ ਫੈਕਟਰ ਕੰਮ ਕਰਦਾ ਹੈ, ਲੇਕਿਨ ਮੁੱਖ ਮੰਤਰੀ ਸਾਹਿਬ ਜਿੱਤ ਗਏ, ਉਹਨਾਂ ਨੂੰ ਅਸੀਂ ਫੇਰ ਇੱਕ ਵਾਰ ਵਧਾਈ ਦਿੰਦੇ ਹਾਂ।
ਜੀ। ਸੋ ਦੂਜੇ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ ਜੀ ਜਲੰਧਰ ਦੇ ਵਿੱਚ, ਉੱਥੇ ਹੀ ਹਰਮੀਤ ਸਿੰਘ ਕਾਲਕਾ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ ਪਾਰਟੀ ਨੂੰ ਲੈ ਕੇ ਜੀ।
ਪਰਮਜੀਤ ਸਿੰਘ ਸਰਨਾ ਸਮਝਿਆ ਜਾਂਦਾ ਕਿ ਬਹੁਤੇ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਹਮਾਇਤੀ ਸਨ ਔਰ ਕਾਂਗਰਸ ਪਾਰਟੀ ਨਾਲ ਕਾਫੀ ਜ਼ਿਆਦਾ। ਕਿਸੇ ਵੇਲੇ ਉਹ ਬਾਦਲ ਪਰਿਵਾਰ ਨੂੰ ਕੁਇੰਟਲ ਕੁਇੰਟਲ ਦੀਆਂ ਗਾਲਾਂ ਕੱਢਦੇ ਸਨ, ਅੱਜ ਕੱਲ੍ਹ ਉਹ ਅਕਾਲੀ ਦਲ 'ਚ ਆਏ ਵੀ ਨੇ, ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਹੈ। ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਮਹਾਰਾਸ਼ਟਰ ਦੇ ਵਿੱਚ ਅਕਾਲੀ ਦਲ ਊਧਵ ਠਾਕਰੇ ਦੀ ਸ਼ਿਵ ਸੈਨਾ ਦੀ ਮਦਦ ਕਰੇਗੀ। ਤਰਥੱਲੀ ਮੱਚ ਗਈ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹਜੇ ਤੱਕ ਪ੍ਰਧਾਨ ਹੈ, ਇਹ ਸਰਨਾ ਸਾਹਿਬ ਉਦੋਂ ਵੀ ਉੱਪਰ ਆ ਗਏ। ਪੰਜਾਬ ਦੇ ਵਿੱਚ ਵੀ ਸਰਗਰਮੀਆਂ ਦੇਖੀਆਂ, ਕਦੇ ਬਰਨਾਲਾ ਸਾਹਿਬ ਦੇ ਘਰ ਜਾਂਦੇ ਆ, ਕਦੇ ਕਿਤੇ। ਪਤਾ ਲੱਗਿਆ ਕਿ ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਤੁਸੀਂ ਪਾਰਟੀ ਪ੍ਰਧਾਨ ਤੋਂ ਉੱਤੇ ਹੋ, ਪਾਰਟੀ ਕਿਹੜੀ ਹੈ ਉਹਦੀ ਗੱਲ ਮੈਂ ਬਾਅਦ ਚ ਕਰਦਾ ਹਾਂ। ਕਹਿੰਦੇ ਤੁਸੀਂ ਉੱਪਰੋਂ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਇਹ ਗੱਲ ਕਹਿਣ ਦਾ? ਤੇ ਨਾਲ ਦੀ ਨਾਲ ਯੂ ਟਰਨ ਮਾਰ ਲਿਆ। ਹਰਮੀਤ ਸਿੰਘ ਕਾਲਕਾ ਸਵਾਲ ਪੁੱਛਦੇ ਆ, ਉਹ ਕਹਿੰਦੇ ਇਹਨਾਂ ਨੇ ਰੱਜ ਕੇ ਜਲੀਲ ਕੀਤਾ, ਉਹਨੇ ਰਤਾ ਨਾ ਫੀਲ ਕੀਤਾ। ਉਹ ਕਹਿੰਦੇ ਸਰਨਾ ਸਾਹਿਬ ਸ਼ੁਰੂ ਤੋਂ ਕਾਂਗਰਸੀ ਹੈ ਤੇ ਹਾਲਾਤ ਇਹ ਨੇ ਪੰਜਾਬ ਦੇ ਵਿੱਚ ਅਕਾਲੀ ਦਲ ਜਿੱਥੋਂ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ, ਪਹਿਲਾਂ ਬੀਬੀ ਸਰਜੀਤ ਕੌਰ ਨੂੰ ਉਮੀਦਵਾਰ ਐਲਾਨਿਆ, ਬਾਅਦ ਦੇ ਵਿੱਚ ਕਹਿੰਦੇ ਉਹ ਤਾਂ ਸਾਡੀ ਉਮੀਦਵਾਰ ਹੀ ਨਹੀਂ, ਤੱਕੜੀ ਨੂੰ ਰੁਝਾਨ ਅਸੀਂ ਨਹੀਂ ਦਿੰਦੇ। ਬੀਬੀ ਜੀ ਵੀ ਆਮ ਆਦਮੀ ਪਾਰਟੀ 'ਚ ਜਾਏ ਮੁੜਿਆ ਏ, ਇਹਦਾ ਵੀ ਅਸਰ ਪਿਆ। ਪਰ ਜਿਨ੍ਹਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਮਾਇਤ ਕੀਤੀ, ਬਹੁਜਨ ਸਮਾਜ ਪਾਰਟੀ, ਉਹਨਾਂ ਨੂੰ ਵੋਟਾਂ ਪੈਂਦੀਆਂ ਨੇ ਸੱਤ ਸੌ ਤੇ ਸੈਂਤੀ। ਜਿਹੜੀ ਇਹ ਬੀਬੀ ਸੁਰਜੀਤ ਕੌਰ ਸੀ, ਉਹਨਾਂ ਨੂੰ ਵੋਟ ਪੈਂਦੀ ਹੈ ਬਾਰਾਂ ਸੌ ਬਿਆਲੀ। ਉਹ ਕਹਿੰਦੇ ਜਿੰਨੇ ਕੁ ਉਹਨਾਂ ਦਾ ਭਾਈਚਾਰਾ ਬੀਬੀ ਸੁਰਜੀਤ ਕੌਰ ਦਾ, ਉਨੇ ਕੁ ਤਾਂ ਉਸ ਹਲਕੇ ਦੇ ਵਿੱਚ ਵਰਕਰ ਹੀ ਹੈ ਪੰਜ ਛੇ ਹਜ਼ਾਰ। ਤੱਕੜੀ ਚੋਣ ਨਿਸ਼ਾਨ ਦੇ ਨਾਂ ਤੇ ਵੋਟ ਪੈ ਗਈ ਤੇ ਤੁਸੀਂ ਕਿਹਾ ਅਸੀਂ ਬਹੁਜਨ ਸਮਾਜ ਪਾਰਟੀ ਦੀ ਹਮਾਇਤ ਕਰਦੇ ਹਾਂ ਤੇ ਵੋਟ ਹੈ ਸੱਤ ਸੌ ਚੌਂਤੀ। ਕਦੇ ਇਹ ਤਾਂ ਦੱਸਿਓ ਇਹਦੇ ਚੋਂ ਤੁਹਾਡੀਆਂ ਕਿੰਨੀਆਂ ਤੇ ਬਹੁਜਨ ਸਮਾਜ ਪਾਰਟੀ ਦੀ? ਇਹਦਾ ਮਤਲਬ ਬਹੁਜਨ ਸਮਾਜ ਪਾਰਟੀ ਦੀ ਹੈ ਨਹੀਂ, ਤੁਹਾਡੀ ਹਮਾਇਤ ਦੀ ਉਹ ਵੋਟ ਪੈ ਗਈ। ਸੋ ਜਿਹੜੇ ਆਪਣੇ ਆਪ ਨੂੰ ਬਾਦਲ ਅਕਾਲੀ ਦਲ ਤੋਂ ਵੱਖ ਸਮਝਦੇ ਆ, ਉਹਨਾਂ ਨੂੰ ਬੋਲਣ ਦਾ ਮੌਕਾ ਮਿਲ ਗਿਆ। ਉਹ ਕਹਿੰਦੇ ਅਸੀਂ ਤਾਂ ਇਕੱਲੇ ਫੇਰ ਵਾਰੀ ਬਾਰਾਂ ਸੌ ਬਿਆਲੀ ਤੇ ਆਏ, ਤੇ ਆਪ ਜੀ ਦੱਸਿਓ ਤੁਹਾਡੀਆਂ ਸੱਤ ਸੌ ਚੌਂਤੀ ਚੋਂ ਚੌਂਤੀ ਨੇ ਜਾਂ ਤਿਹੱਤਰ ਨੇ? ਸੋ ਇਸ ਵੇਲੇ ਹਰਮੀਤ ਸਿੰਘ ਕਾਲਕਾ ਸਾਹਿਬ ਕਹਿੰਦੇ ਆ ਕਿ ਇਹਨਾਂ ਨੇ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਹਾਸੋਹੀਣੀ ਕਰਤੀ, ਸੰਗਤ ਤੁਹਾਡੇ ਨਾਲ ਨਹੀਂ, ਤੇ ਕਿਹੜਾ ਪ੍ਰਧਾਨ ਜਿਸ ਪ੍ਰਧਾਨ ਦੀ ਹਮਾਇਤ ਵਾਲੇ ਅਕਾਲੀ ਦਲ ਨਾਲ ਰਲ ਕੇ ਪੰਜ ਸੌ ਤੇ ਨਾ ਸੱਤ ਸੌ ਤੇ ਚੌਂਤੀ ਵੋਟਾਂ ਪੈਣ ਅਕਾਲੀ ਦਲ ਵਾਸਤੇ, ਇਹ ਬਹੁਤ ਸ਼ਰਮ ਦੀ ਗੱਲ ਹੈ।
ਜੀ। ਸੋ ਦੂਜੇ ਪਾਸੇ ਜਿੱਥੇ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀਗੇ, ਤੇ ਉੱਥੇ ਹੀ ਹਰਿਆਣਾ ਸਰਕਾਰ ਹੁਣ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਗਈ ਹੈ, ਉਹਨੇ ਚੁਣੌਤੀ ਦਿੱਤੀ ਹੈ ਇਸ ਆਰਡਰ ਨੂੰ ਲੈ ਕੇ। ਤੇ ਸਾਡੀ ਕਿਸਾਨ ਆਗੂ ਮਨਜੀਤ ਰਾਏ ਨਾਲ ਗੱਲਬਾਤ ਹੋਈ ਸੀ ਢਿੱਲੋਂ ਸਾਹਿਬ।
ਦੇਖੋ, ਹਰਿਆਣਾ ਸਰਕਾਰ ਪਤਾ ਨਹੀਂ ਕਿਸ ਤਰ੍ਹਾਂ ਦੇ ਫੈਸਲੇ ਕਰਦੀ ਹੈ, ਬੜਾ ਅਜੀਬ ਕਿਸਮ ਦੀ ਗੱਲ ਹੈ। ਪੰਜ ਮਹੀਨੇ ਅੱਜ ਪੂਰੇ ਹੋ ਗਏ, ਤੁਹਾਨੂੰ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਕਿਹਾ ਕਿ ਰਸਤੇ ਖੋਲ੍ਹੋ। ਤੁਸੀਂ ਚੁਣੌਤੀ ਦੇਤੀ ਸੁਪਰੀਮ ਕੋਰਟ ਦੇ ਵਿੱਚ, ਤੇ ਜਿਹੜੀ ਸੁਪਰੀਮ ਕੋਰਟ ਪਹਿਲਾਂ ਕਹਿ ਚੁੱਕੀ ਆ, ਤੁਹਾਨੂੰ ਕਿਹਨੇ ਅਧਿਕਾਰ ਦੇਤਾ ਰਸਤੇ ਬੰਦ ਕਰਨ ਦਾ? ਭਾਵੇਂ ਹਾਈ ਕੋਰਟ ਹੈ, ਭਾਵੇਂ ਸੁਪਰੀਮ ਕੋਰਟ ਹੈ, ਇਹਨਾਂ ਅਦਾਲਤਾਂ ਨੂੰ ਤਾਂ ਸੁਓ ਮੋਟਸ ਨੋਟਿਸ ਲੈਣਾ ਚਾਹੀਦਾ ਸੀ ਕਿ ਤੁਸੀਂ ਲੋਕਾਂ ਨੂੰ ਤੰਗ ਕਿਉਂ ਕੀਤਾ, ਤੁਸੀਂ ਲੋਕਾਂ ਨੂੰ ਇਹ ਕਿਉਂ ਕਰਦੇ ਹੋ? ਇਹ ਚੀਜ਼ਾਂ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਨੇ। ਮੈਂ ਕਹਿ ਸਕਦਾ ਇਹਨਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਕੀਤਾ ਹਰਿਆਣਾ ਦੀ ਸਰਕਾਰ ਨੇ ਗਲਤ ਕੀਤਾ। ਉੱਥੇ ਚੋਣਾਂ ਆ ਰਹੀਆਂ ਨੇ। ਸੁਪਰੀਮ ਕੋਰਟ ਪਹਿਲਾਂ ਕਹਿ ਚੁੱਕਿਆ ਕਿ ਤੁਸੀਂ, ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਕਿ ਤੁਸੀਂ ਇਹ ਰਸਤੇ ਬੰਦ ਕਰਦੇ ਹੋ?
ਅਜਿਹੇ ਮਾਮਲੇ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਇਹਦੇ ਨਾਲ ਥੋੜਾ ਸਮਾਂ ਤਾਂ ਕੁਝ ਲੰਘ ਸਕਦਾ ਹੈ। ਜਦੋਂ ਸੁਪਰੀਮ ਕੋਰਟ ਦਾ ਆਪ ਕਹਿ ਰਿਹਾ ਤੁਸੀਂ ਬੰਦ ਗਲਤ ਕੀਤਾ, ਤੇ ਮੈਨੂੰ ਲੱਗਦਾ ਕਿ ਉੱਥੇ ਸੁਪਰੀਮ ਕੋਰਟ ਦੇ ਵਿੱਚ ਵੀ ਬਹੁਤੀ ਦਾਲ ਗਲੀ ਨਹੀਂ। ਇਹ ਚੀਜ਼ ਦੇ ਵਿੱਚ ਚੰਗਾ ਬਿਹਤਰ ਤਰੀਕਾ ਇਹੋ ਹੈ, ਤੁਸੀਂ ਉੱਥੇ ਵੀ ਜਾ ਕੇ ਤੁਹਾਨੂੰ ਸੁਪਰੀਮ ਕੋਰਟ ਤੋਂ ਕੋਈ ਰਾਹਤ ਨਹੀਂ ਮਿਲਣੀ। ਦੋ ਚਾਰ ਪੰਜ ਦਸ ਵੀਹ ਦਿਨ ਦੀ ਮੋਹਲਤ ਮਿਲ ਸਕਦੀ ਹੈ। ਜਿਹੜਾ ਤੁਸੀਂ ਅੱਜ ਕਰਨਾ ਉਹ ਫੇਰ ਵੀ ਖੋਲੋਗੇ, ਔਰ ਜਦੋਂ ਕਿਸਾਨ ਉਧਰ ਨੂੰ ਚੱਲੇ ਤੁਸੀਂ ਰੋਕ ਨਹੀਂ ਸਕਦੇ, ਕਿਉਂਕਿ ਸੁਪਰੀਮ ਕੋਰਟ ਕਹਿੰਦਾ ਹੈ ਭਾਰਤ ਦੇ ਸੰਵਿਧਾਨ ਦੇ ਅਧੀਨ ਰਹਿ ਕੇ ਕਿਸੇ ਵੀ ਬੰਦੇ ਨੂੰ, ਕਿਸੇ ਵੀ ਪਾਰਟੀ ਨੂੰ, ਕਿਸੇ ਵੀ ਉਹਨਾਂ ਨੂੰ ਆਪ ਦੀ ਸੰਵਿਧਾਨਕ ਗੱਲ ਕਹਿ ਕੇ ਉਹਦੇ 'ਚ ਮੁਜ਼ਾਹਰਾ ਵੀ ਕਰਿਆ ਜਾ ਸਕਦਾ, ਵਿਖਾਵਾ ਕੀਤਾ ਜਾ ਸਕਦਾ, ਨਾਅਰੇਬਾਜ਼ੀ ਕੀਤੀ ਜਾ ਸਕਦੀ ਹੈ, ਬਸ਼ਰਤੇ ਆ ਕਿ ਉਹ ਸ਼ਾਂਤੀਪੂਰਵਕ ਹੋਵੇ। ਪੂਰਾ ਅਧਿਕਾਰ ਹੈ, ਤੁਸੀਂ ਰੋਕ ਨਹੀਂ ਸਕਦੇ। ਸੋ ਪਹਿਲਾਂ ਵੀ ਤਾਂ ਤੁਸੀਂ ਰੋਕਣ ਦਾ ਯਤਨ ਕੀਤਾ ਸੀ, ਇਹ ਥੋੜੇ ਜਿਹੇ ਕਾਲੇ ਬਗੇ ਜੇ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ, ਹਰਿਆਣੇ ਵਾਲਿਆਂ ਨੂੰ ਵੀ ਨਾਲ ਲੈ ਕੇ ਚੱਲਦੇ, ਤਾਂ ਇਹਨਾਂ ਨੇ ਕਿੱਦਣ ਦਾ ਦਿੱਲੀ ਪਹੁੰਚ ਜਾਣਾ ਸੀ।
ਜੀ। ਸੋ ਦੂਜੇ ਪਾਸੇ Nihang ਸਿੰਘਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ। ਉਹਨੇ ਕਿਹਾ ਕਿ ਜੋ Nihang ਸਿੰਘਾਂ ਦਾ ਬਾਣਾ ਪਾ ਕੇ, ਨੀਲਾ ਬਾਣਾ ਪਾ ਕੇ ਇਸ ਬਾਣੇ ਨੂੰ ਬਦਨਾਮ ਕਰਦੇ ਨੇ, ਨਸ਼ਾ ਕਰਦੇ ਨੇ, ਗਲਤ ਕੰਮ ਕਰਦੇ ਨੇ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ ਜੀ।
ਸਾਡੇ ਇੱਥੇ ਪਤਾ ਨਹੀਂ ਇਹ ਕਿੰਨੀਆਂ ਕਿ ਜਥੇਬੰਦੀਆਂ ਪੈਦਾ ਹੋ ਗਈਆਂ, ਉਹਦੇ ਚੋਂ ਇਹ ਵੀ ਨਹੀਂ ਪਤਾ ਲੱਗਦਾ ਅਸਲ ਕੌਣ ਹੈ ਤੇ ਉਹਦਾ ਸਿੱਕੇ ਦਾ ਦੂਜਾ ਪਾਸਾ ਕੌਣ ਹੈ। ਪਤਾ ਲੱਗਦਾ ਬਾਅਦ ਦੇ ਵਿੱਚ ਕਈ ਇਸ ਤਰ੍ਹਾਂ ਦੇ ਗੈਰ ਅਖਲਾਕੀ ਕੰਮ ਇਹਨਾਂ ਬਾਣਿਆਂ ਦੇ ਵਿੱਚ ਲੋਕ ਕਰਦੇ ਆ ਔਰ ਅਸਲੀਅਤ ਨੂੰ ਬਦਨਾਮ ਕਰਦੇ ਆ, ਜਿਹੜੇ ਸੱਚਮੁੱਚ ਦੇ ਵਿੱਚ ਧਾਰਮਿਕ ਤੇ Nihang Singh ਜਥੇਬੰਦੀਆਂ ਨੇ। ਪਰ ਅਫਸੋਸ ਇਸ ਗੱਲ ਦਾ ਹੈ ਕਿ ਸਾਡੇ ਅਕਾਲ ਤਖਤ ਸਾਹਿਬ ਨੂੰ ਵੀ ਇਹਨਾਂ ਸਿਆਸਤਦਾਨਾਂ ਨੇ ਇਹੋ ਜਿਹਾ ਕਰਤਾ। ਕੁਝ ਸਮਾਂ ਹੁੰਦਾ ਸੀ ਜਦੋਂ ਅਕਾਲ ਤਖਤ ਸਾਹਿਬ ਤੋਂ ਇੱਕ ਗੁਰਮਤਾ ਹੁਕਮਨਾਮਾ ਜਾਰੀ ਹੁੰਦਾ, ਮਿੰਟੋ ਮਿੰਟ ਵਿਸ਼ਵ ਦੇ ਵਿੱਚ ਲਾਗੂ ਹੋ ਜਾਂਦਾ ਸੀ। ਇਹਨਾਂ ਨੇ ਸਥਿਤੀ ਕੀ ਬਣਾਤੀ? ਆ ਜਦੋਂ ਡੇਰੇ ਵਾਲੇ ਨੂੰ ਮਾਫੀ ਦਿੱਤੀ ਤਾਂ ਉਸ ਜਥੇਦਾਰ ਦੇ ਪੁਤਲੇ ਬਣੇ, ਪਰਕਰਮਾ 'ਚ ਘੜੀਸੇ, ਬਾਹਰ ਜੁੱਤੀਆਂ ਮਾਰ ਕੇ ਲਿਆ ਕੇ ਸਾੜੇ ਗਏ। ਇਹ ਸਥਿਤੀ ਕਿਉਂ ਹੋਈ? ਹਾਲੇ ਸੋਚਿਆ, ਹਾਲੇ ਹਾਲ ਤਾਂ ਇਹ ਸੋਚ ਰਿਹਾ ਕਿ ਇਹ ਤਾਂ ਕੱਖ ਵੀ ਨਹੀਂ ਹੋਇਆ, ਅਸੀਂ ਤਾਂ ਇਦੋਂ ਵੱਧ ਕਰਨਾ। ਉਹਦੇ ਵਿੱਚ ਹੀ ਇਹ Nihang ਜਥੇਬੰਦੀਆਂ, ਇਹਨਾਂ ਦਾ ਕਹਿਣਾ ਕਿ ਸਮਰਾਲੇ ਦੇ ਕੋਲ ਇਹ ਲੋਕ ਸ਼ਾਂਤੀ ਭੰਗ ਕਰਦੇ ਆ, ਇਹ ਲੋਕ ਜਿਹੜਾ ਨਿਹੰਗ ਸੁਜਾਨ ਸਿੰਘ ਮਜਾਲੀ ਨੇ, ਇਹ ਵੀ ਬਾਬਾ ਬੁੱਢਾ ਦਲ ਦੇ ਨਾਲ ਸੰਬੰਧਿਤ ਨੇ। ਉਹ ਕਹਿੰਦੇ ਨਜਾਇਜ਼ ਕਬਜ਼ੇ, ਨਸ਼ਾ ਵੇਚਣਾ, ਲੋਕਾਂ ਦੀ ਕੁੱਟਮਾਰ ਕਰਨਾ, ਬਦਮਾਸ਼ੀ ਕਰਨੀ ਵਗੈਰਾ ਵਗੈਰਾ ਤੇ ਬਦਨਾਮ ਹੋ ਰਹੇ ਨੇ ਗੁਰੂ ਦਾ ਬਾਣਾ, ਅਸਲੀ ਜਥੇਬੰਦੀਆਂ। ਤੇ ਫਿਰ ਮਜਾਲੀ ਸਾਹਿਬ, ਤੁਸੀਂ ਸਾਰੇ ਇਕੱਠੇ ਹੋ ਕੇ ਜਾਂ ਤਾਂ ਇੱਕ ਮੰਚ ਤੇ ਆ ਜਾਓ, ਕੋਈ ਜਥੇਦਾਰ ਸਾਹਿਬ ਗੁਰਮਤਾ ਜਾਰੀ ਕਰ ਦੇਣ, ਆਦੇਸ਼ ਕਰ ਦੇਣ, ਅੱਜ ਲੋੜ ਹੈ। ਤੇ ਜੇ ਜਥੇਦਾਰੀ ਤਲਬ ਹੋਣ ਲੱਗ ਜੇ ਫਿਰ ਤੁਸੀਂ ਕੀ ਕਰੋਗੇ? ਅੱਜ ਦੇ ਜ਼ਮਾਨੇ ਦੇ ਵਿੱਚ ਲੋੜ ਹੈ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਦੀ, ਜਿਨ੍ਹਾਂ ਨੇ ਨਿਰਪੱਖਤਾ ਨਾਲ ਫੈਸਲੇ ਲਏ, ਇਸ ਬਾਣੀ ਤੇ ਬਾਣੇ ਨੂੰ ਬਚਾਇਆ। ਕਾਸ਼ ਅੱਜ ਉਹੋ ਜਿਹੇ ਜਥੇਦਾਰ ਹੁੰਦੇ। ਜਦੋਂ ਸਿੱਖ ਰਾਜ ਦਾ ਅੰਤ ਹੋਇਆ ਤਾਂ ਜੰਗਨਾਮੇ ਦੇ ਵਿੱਚ ਸ਼ਾਹ ਮੁਹੰਮਦ ਲਿਖਦੇ ਆ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਜੀ। ਸੋ ਢਿੱਲੋਂ ਸਾਹਿਬ, ਜਿਵੇਂ ਅੰਮ੍ਰਿਤਪਾਲ ਦੇ ਭਾਈ ਦੇ ਉੱਤੇ ਮਾਮਲਾ ਦਰਜ ਕਰ ਦਿੱਤਾ ਗਿਆ ਜੀ ਐਨਡੀਪੀਐਸ ਦਾ, ਉੱਤੇ ਹੀ ਸੁਖਪਾਲ ਸਿੰਘ ਖਹਿਰਾ ਨੂੰ ਗੁੱਸਾ ਆਇਆ ਤੇ ਉਹਨਾਂ ਨੇ ਕਈ ਗੱਲਾਂ ਕੀਤੀਆਂ ਨੇ ਵੀ ਮੇਰੇ ਤੇ ਵੀ ਇਹ ਝੂਠੇ ਮੁਕੱਦਮੇ ਦਰਜ ਕੀਤੇ ਗਏ ਸੀਗੇ ਜੀ।
ਜੇ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਤੇ ਬਾਹਰ ਨਿਕਲਣ ਤੋਂ ਪਹਿਲਾਂ ਹੀ ਸੀਬੀਆਈ ਦਾ ਕੇਸ ਆ ਜਾਂਦਾ ਤਾਂ ਇਹ ਚੀਕਾਂ ਮਾਰਦੇ ਆ। ਤੇ ਸੁਖਪਾਲ ਸਿੰਘ ਖਹਿਰਾ ਕਹਿੰਦਾ, ਜਦੋਂ ਮੈਨੂੰ ਜ਼ਮਾਨਤ ਮਿਲੀ, ਨਾਭਾ ਜੇਲ੍ਹ ਦੇ ਬਾਹਰਲੇ ਪਾਸੇ ਕਪੂਰਥਲੇ ਦੀ ਪੁਲਿਸ ਫੇਰ ਗ੍ਰਿਫਤਾਰ ਕਰਨ ਆ ਗਈ। ਔਰ ਜੋ ਸਬ ਜੱਜ ਨੇ ਕਪੂਰਥਲੇ ਦੇ, ਜਿਨ੍ਹਾਂ ਕੋਲ ਕੇਸ ਸੀ, ਇਹਨਾਂ ਦੀ ਖੁੰਬ ਠੱਪੀ ਉੱਥੇ। ਦਰਅਸਲ ਕੁਝ ਸਮੇਂ ਤੋਂ ਇਹ ਜਿਹੜਾ ਸਰਕਾਰੀ ਤੰਤਰ ਹੈ, ਇਹ ਰਾਜਸੀ ਪਾਰਟੀਆਂ ਦਾ ਪਿਛਲੱਗ ਬਣ ਕੇ ਰਹਿ ਗਿਆ, ਆਪਣਾ ਦਿਮਾਗ ਕੋਈ ਨਹੀਂ। ਪ੍ਰਸ਼ਾਸਨ ਦਾ ਸਿਆਸੀਕਰਨ ਹੋ ਗਿਆ, ਪੁਲਿਸ ਹੈ, ਸਿਵਲ ਹੈ, ਸਾਰਾ। ਕੋਈ ਜ਼ਮਾਨਾ ਹੁੰਦਾ ਸੀ ਜਦੋਂ ਪੁਲਿਸ ਅਧਿਕਾਰੀ ਜਿਹੜੇ ਲੋਕਾਂ ਦੇ ਨਾਲ ਖੜਦੇ ਸੀ, ਲੋਕ ਪੱਖੀ ਹੁੰਦੇ ਸੀ, ਉਹ ਇਹ ਗੱਲ ਕਹਿੰਦੇ ਸੀ ਕਿ ਸੌਰੀ ਸਰ, ਮੈਂ ਨਹੀਂ ਇਹ ਕਰ ਸਕਦਾ, ਇਹ ਬਿਲਕੁਲ ਗਲਤ ਹੈ। ਤੇ ਅੱਜ ਕੱਲ੍ਹ ਇਹ ਸਿਆਸੀਕਰਨ ਹੋ ਗਿਆ। ਐਸਐਸਪੀ ਨੂੰ ਸਲੂਟ ਮਾਰਨ ਤੋਂ ਪਹਿਲਾਂ ਹਲਕਾ ਇੰਚਾਰਜ, ਐਮਐਲਏ, ਮੰਤਰੀ ਨੂੰ ਸਲੂਟ ਮਾਰਨ ਜਾਂਦੇ ਨੇ, ਕਿਉਂਕਿ ਚੌਕੀ ਇੰਚਾਰਜ, ਥਾਣਾ incharge, deputy S P, S S P, D I G, I G, A D G P ਤੇ ਡੀਜੀਪੀ ਤੱਕ ਉਹ ਨਿਯੁਕਤੀਆਂ ਕਰਾਉਂਦੇ ਨੇ।
ਇਹੋ ਜਿਹੇ ਮਾਮਲੇ ਦੇ ਵਿੱਚ ਫਿਰ ਜਿਹੜਾ ਮੁੱਖ ਕਾਰਨ ਹੈ ਉਹ ਖਤਮ ਹੋ ਜਾਂਦਾ ਹੈ। ਆਮ ਲੋਕ ਸੁਖੀ ਨਹੀਂ ਰਹਿੰਦੇ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕਾਰਨ ਹੈ, ਜਿਹਦੇ ਕਰਕੇ ਚੰਗਾ ਇਹ ਹੈ ਕਿ ਇਹਨਾਂ ਮਾਮਲਿਆਂ ਦੇ ਵਿੱਚ ਇਹਨਾਂ ਨੂੰ ਦੀ ਥਾਂ ਤੇ ਜਿਹੜਾ ਆਮ ਲੋਕ ਹੈ ਉਹਨਾਂ ਨੂੰ ਹੀ ਇਨਸਾਫ ਮਿਲੇ। ਇੱਕ ਚੰਗਾ ਪ੍ਰਸ਼ਾਸਨ, ਕੁਸ਼ਲ ਪ੍ਰਸ਼ਾਸਨ ਉਸੇ ਦੇ ਵਿੱਚ ਆਉਂਦਾ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਸੇ ਕਰਕੇ ਯਾਦ ਰੱਖਿਆ ਜਾਂਦਾ ਹੈ ਕਿ ਉਹਨਾਂ ਦੇ ਰਾਜ ਦੇ ਵਿੱਚ ਜਿਹੜੇ ਦਬੇ ਕੁਚਲੇ ਆਮ ਲੋਕ ਸੀ ਉਹਨਾਂ ਨੂੰ ਵੀ ਇਨਸਾਫ ਮਿਲਦਾ ਸੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।